ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਲੱਕੀ ਹੰਡਿਆਏ ਵਾਲਾ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Rangle Punjabi ਵਿੱਚ। ਦੋਸਤੋ, ਸਾਡੇ ਪਿੰਡ ਇੱਕ ਬਹੁਤ ਕੰਜੂਸ ਬਾਣੀਆ ਸੀ, ਬਹੁਤ ਹੀ ਜ਼ਿਆਦਾ ਕੰਜੂਸ ਬਾਣੀਆ ਸੀ। ਆ ਪਿੱਛੇ ਜਿਹੇ ਉਹਦੀ ਡੈਥ ਹੋਈ ਆ, ਪਰ ਡੈਥ ਤੋਂ ਪਹਿਲਾਂ ਵਾਲਾ ਸੀਨ ਤੁਹਾਨੂੰ ਮੈਂ ਦੱਸਦਾ ਕੀ ਸੀਨ ਸੀ। ਦੋਸਤੋ, ਉਸ ਕੰਜੂਸ ਬਾਣੀਏ ਦੇ ਤਿੰਨ ਮੁੰਡੇ ਸੀ, ਤਿੰਨੇ ਆਪੋ ਆਪਣੇ ਕਾਰੋਬਾਰ ਵਿੱਚ ਸੈੱਟ ਸੀ, ਪਰ ਥੋੜ੍ਹੇ ਜਿਹੇ ਲਾਲਚੀ ਸੀ। ਜਿਉਂ ਹੀ ਲਾਲਾ ਜੀ ਦੀ ਡੈਥ ਹੋਣ ਦਾ ਸਮੇਂ ਨੇੜੇ ਆਇਆ, ਲਾਲਾ ਜੀ ਮੰਜੇ ਤੇ ਪਏ ਸੀ ਤੇ ਤਿੰਨੇ ਮੁੰਡੇ ਆ ਕੇ ਕੋਲ ਬਹਿ ਗਏ। ਅਫਸੋਸ ਜਿਹਾ ਕਰਨ ਲੱਗ ਕੇ ਕਹਿੰਦੇ, ਲਾਲਾ ਜੀ ਤੁਹਾਡੇ ਤੋਂ ਬਿਨਾਂ ਸਾਡਾ ਕੀ ਬਣੂ? ਲਾਲਾ ਜੀ ਕਹਿੰਦੇ, ਭਾਈ ਦੇਖੋ, ਇਹ ਤਾਂ ਦੁਨੀਆ ਦੀ ਰੀਤ ਆਈ ਹੈ, ਹਰੇਕ ਨੇ ਜਾਣਾ ਤੇ ਆਉਣਾ, ਆਉਣਾ ਤੇ ਜਾਣਾ, ਪਰ ਤੁਸੀਂ ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਓ ਵੀ ਮੇਰੀ ਮਿੱਟੀ ਪਲੀਤ ਨਹੀਂ ਕਰਨੀ। ਜਿਹੜਾ ਵੀ ਲੈਣਾ ਦੇਣਾ ਹੋਇਆ ਉਹ ਤੁਸੀਂ ਇਮਾਨਦਾਰੀ ਨਾਲ ਕਰਨਾ ਮੇਰੇ ਤੋਂ ਬਾਅਦ। ਉਹ ਮੁੰਡੇ ਕਹਿੰਦੇ, ਠੀਕ ਹੈ ਲਾਲਾ ਜੀ, ਦੱਸੋ। ਇੱਕ ਮੁੰਡਾ ਥੋੜ੍ਹਾ ਵੱਧ ਲਾਲਚੀ ਸੀ, ਉਹ ਕਹਿੰਦਾ, ਯਾਰ ਕਿਤੇ ਬਾਹਲੇ ਪੈਸੇ ਤਾਂ ਨਹੀਂ ਦੇਣੇ, ਕਿਤੇ ਆਪਣਾ ਬਾਂਦਰ ਲੰਡਾ ਹੀ ਹੋ ਜੇ। ਲਾਲੇ ਨੂੰ ਸੁਣ ਗਿਆ, ਲਾਲਾ ਕਹਿੰਦਾ, ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਦੇਣੇ ਕੋਈ ਬਹੁਤੇ ਨਹੀਂ ਹੈਗੇ, ਲੈਣੇ ਜ਼ਿਆਦਾ ਨੇ। ਲੈਣੇ ਕਿੰਨੇ ਆ ਮੈਂ ਤੁਹਾਨੂੰ ਬਾਅਦ ਚ ਦੱਸੂ, ਜਿਹੜੇ ਦੇਣੇ ਆ ਉਹ ਤੁਸੀਂ ਸੁਣ ਲਓ, ਕਿਹੜਾ ਕਿਹੜਾ ਦਊ ਮੈਨੂੰ ਦੱਸੀ ਚੱਲਿਓ। ਲਾਲਾ ਕਹਿੰਦਾ, ਦੇਖੋ ਆਪਾਂ ਦੁੱਧ ਲੈਂਦੇ ਆ, ਦੁੱਧ ਵਾਲੇ ਦਾ ਦੋ ਮਹੀਨਿਆਂ ਦਾ ਹਿਸਾਬ ਰਹਿੰਦਾ, ਉਹ ਤੁਸੀਂ ਕਰਨਾ, ਕਿਹੜਾ ਕਰੂ? ਵੱਡਾ ਮੁੰਡਾ ਕਹਿੰਦਾ, ਮੈਂ ਕਰ ਦੂੰਗਾ ਲਾਲਾ ਜੀ, ਕੋਈ ਗੱਲ ਨਹੀਂ। ਤਾਂ ਲਾਲਾ ਕਹਿੰਦਾ, ਗੱਲ ਸੁਣੋ ਮੇਰੀ, ਸਬਜ਼ੀ ਵਾਲੇ ਦਾ ਵੀ ਦੋ ਮਹੀਨਿਆਂ ਦਾ ਹਿਸਾਬ ਰਹਿੰਦਾ, ਪੰਜ ਚਾਰ ਹਜ਼ਾਰ ਉਹਦਾ ਬਣਦਾ, ਉਹ ਕੌਣ ਦੂ? ਦੂਜਾ ਮੁੰਡਾ ਕਹਿੰਦਾ, ਮੈਂ ਦੇ ਦੂੰ ਜੀ। ਤੀਜੀ ਵਾਰ ਲਾਲਾ ਕਹਿੰਦਾ, ਗੱਲ ਸੁਣ ਲਓ, ਆਪਾਂ ਕੱਪੜੇ ਲੀੜੇ ਵਾਲਿਆਂ ਦਾ ਵੀ ਬਜਾਜੀ ਬਾਣੀਆਂ ਦਾ ਥੋੜ੍ਹਾ ਬਹੁਤਾ ਪੈਸਾ ਦੇਣਾ, ਪੰਜ ਸੱਤ ਦਸ ਹਜ਼ਾਰ ਉਹਨਾਂ ਦਾ ਦੇਣਾ। ਤੀਜਾ ਮੁੰਡਾ ਕਹਿੰਦਾ, ਉਹ ਮੈਂ ਦੇ ਦੂੰ ਲਾਲਾ ਜੀ, ਕੋਈ ਗੱਲ ਨਹੀਂ। ਹੁਣ ਤੁਸੀਂ ਐਂ ਦੱਸੋ ਲੈਣੇ ਕੀਤੋਂ ਕੀਤੋਂ ਆ? ਲਾਲਾ ਕਹਿੰਦਾ, ਜੀਹਤੋਂ ਵੀ ਲੈਣੇ ਆ, ਮੈਂ ਪਰਚੀ ਜੇਬ 'ਚ ਪਾ ਕੇ ਰੱਖੀ ਬੈਠਾ, ਜਦੋਂ ਮੈਂ ਮਰ ਗਿਆ ਉਦੋਂ ਕੱਢ ਲਿਓ। ਭਾਈ ਉਹ ਸੱਸੋ ਪੰਜ 'ਚ ਪੈ ਗਏ। ਐਨੇ ਥੋੜ੍ਹੀ ਦੇਰ ਬਾਅਦ ਲਾਲਾ ਜੀ ਪ੍ਰਾਣ ਤਿਆਗ ਗਏ। ਤਾਂ ਲਾਲਾ ਜੀ ਦੀ ਜੇਬ 'ਚ ਜਦੋਂ ਉਹਨਾਂ ਨੇ ਪਰਚੀ ਕੱਢੀ, ਪਰਚੀ ਕੱਢ ਕੇ ਪੜ੍ਹੀ, ਉਹ ਕਹਿੰਦੇ ਪਰਚੀ ਦੇ ਵਿੱਚ ਲਿਖਿਆ ਸੀ ਵੀ ਦੋ ਹਜ਼ਾਰ ਚੌਦਾਂ 'ਚ ਜਦੋਂ ਮੋਦੀ ਸਾਹਿਬ ਜਿੱਤਣ ਵਾਸਤੇ ਆਏ ਸੀ, ਵੋਟਾਂ ਮੰਗਣ ਆਏ ਸੀ, ਤਾਂ ਉਹਨਾਂ ਨੇ ਕਿਹਾ ਸੀ ਵੀ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ ਸਾਰਿਆਂ ਨੂੰ ਪੰਦਰਾਂ ਪੰਦਰਾਂ ਲੱਖ ਰੁਪਇਆ ਦੇਊਂਗਾ। ਤਾਂ ਲਾਲਾ ਜੀ ਨੇ ਪਰਚੀ 'ਚ ਲਿਖਿਆ ਸੀ ਵੀ ਜੇ ਮੋਦੀ ਸਾਹਿਬ ਦੋ ਹਜ਼ਾਰ ਚੌਵੀ 'ਚ ਦੁਬਾਰੇ ਵੋਟਾਂ ਮੰਗਣ ਆਉਣ ਤਾਂ ਉਹਨਾਂ ਨੂੰ ਲਾਲਾ ਜੀ ਦੇ ਹਿੱਸੇ ਆਉਂਦੇ ਪੰਦਰਾਂ ਲੱਖ ਰੁਪਏ ਦਾ ਚੇਤਾ ਕਰਾ ਦਿਓ, ਤੇ ਜੇ ਉਹਨਾਂ ਨੇ ਪੰਦਰਾਂ ਲੱਖ ਰੁਪਏ ਦੇਤੇ ਤਾਂ ਪੁੱਤ ਤਿੰਨੇ ਜਾਣੇ ਪੰਜ ਪੰਜ ਲੱਖ ਰੁਪਏ ਵੰਡ ਲਿਓ।